ਸ਼ੁਰੂਆਤ ਕਿਵੇਂ ਹੁੰਦੀ ਹੈ ਇਸ ਸਫ਼ਰ ਦੀ? ਬਚਪਨ 'ਚ ਹੀ ਸੋਚ ਲਿਆ ਸੀ ਕਿ ਐਡਵੋਕੇਟ ਬਣਨਾ?
ਨਹੀਂ, ਬਚਪਨ ਤੋਂ ਤਾਂ ਨਹੀਂ ਸੋਚਿਆ ਸੀ। ਕਾਲਜ ਤੋਂ ਜ਼ਰੂਰ ਮੈਂ ਸੋਚਿਆ ਸੀ, ਪਰ ਫਿਰ ਸਟੱਡੀ ਵਿੱਚ ਹੀ ਛੱਡਣੀ ਪੈ ਗਈ। ਲੱਗਾ ਕਿ ਸੁਪਨਾ ਪੂਰਾ ਨਹੀਂ ਹੋਏਗਾ, ਸਟਰਗਲ ਬਹੁਤ ਸੀ ਜ਼ਿੰਦਗੀ 'ਚ।
ਜਨਮ ਤੋਂ ਹੀ ਪ੍ਰੋਬਲਮ ਸੀ, ਬਾਈ ਬਰਥ ਹੀ ਪਰੇਸ਼ਾਨੀ ਸੀ ਪੈਰਾਂ 'ਚ ਜਾਂ ਬਾਅਦ ਵਿੱਚ ਹੋਈ?
ਪੇਰੈਂਟਸ ਨੇ ਦੱਸਿਆ ਵੀ ਬਾਅਦ 'ਚ ਹੋਈ, ਪਰ ਜਦੋਂ ਮੈਂ ਹੋਸ਼ ਸੰਭਾਲੀ ਆ, ਉਸ ਤੋਂ ਬਾਅਦ ਹੀ ਮੇਰਾ ਚੱਲਣਾ ਬੰਦ ਹੋ ਗਿਆ। ਮੈਂ ਕਦੀ ਆਪਣੇ ਆਪ ਨੂੰ ਦੋਨੋਂ ਪੈਰਾਂ ਤੇ ਚੱਲਦੇ ਨਹੀਂ ਦੇਖਿਆ।
ਪਰੇਸ਼ਾਨੀ ਆਈ ਸੀ ਮੈਮ ਸ਼ੁਰੂ 'ਚ?
ਪੈਰ ਜ਼ਮੀਨ ਤੇ ਲੱਗਣੇ ਹੀ ਬੰਦ ਹੋ ਗਏ ਸੀ ਮੈਮ। ਉਸ ਤੋਂ ਬਾਅਦ ਇਲਾਜ ਪੇਰੈਂਟਸ ਨੇ ਬਹੁਤ ਕਰਾਇਆ। ਬੀਏ ਜਦੋਂ ਮੈਂ ਕੀਤੀ, ਐਮਏ ਜਦੋਂ ਕੀਤੀ, ਉਸ ਟਾਈਮ ਦੌਰਾਨ ਵੀ ਜਦੋਂ ਐਗਜ਼ਾਮਸ ਤੋਂ ਬਾਅਦ 3 ਮਹੀਨੇ ਦੇ ਬ੍ਰੇਕ ਹੁੰਦੀ ਹੈ, ਮੇਰਾ ਇਲਾਜ ਚੱਲ ਰਿਹਾ ਸੀ। ਤੇ ਵਿਸ਼ਾਖਾਪਟਨਮ ਮੈਨੂੰ ਆਪਰੇਸ਼ਨ ਕਰਾਉਣ ਲਈ ਫਾਦਰ ਸਾਹਿਬ ਲੈ ਕੇ ਗਏ ਸੀ, ਕਿਉਂਕਿ ਮੇਰਾ ਬ੍ਰਦਰ ਵੀ ਪ੍ਰੋਬਲਮ ਹੀ ਸੀ ਤਾਂ ਮਦਰ ਉਹਦੀ ਦੇਖ ਰੇਖ ਲਈ ਸੀ।
ਵੀ ਡਿਫਰੈਂਟ ਏਬਲ ਸੀਗੇ ਬਾਕੀਆਂ ਨਾਲੋਂ, ਤਾਂ ਲਾਅ ਦੀ ਪੜ੍ਹਾਈ ਕਰਨੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਕੀ ਕੀ ਪਰੇਸ਼ਾਨੀਆਂ ਫੇਸ ਕਰਨੀਆਂ ਪਈਆਂ?
ਡਿਫਰੈਂਟ ਏਬਲ ਦੇ ਨਾਲ ਨਾਲ ਹੋਰ ਵੀ ਪਰੇਸ਼ਾਨੀਆਂ ਬੜੀਆਂ ਸਾਰੀਆਂ ਫੇਸ ਕਰਨੀਆਂ ਪਈਆਂ। ਮੇਰੇ ਮਦਰ ਉਹਨਾਂ ਦਿਨਾਂ 'ਚ ਬਿਮਾਰ ਰਹਿਣ ਲੱਗ ਗਏ ਸੀਗੇ ਕਿ ਅਪ ਡਾਊਨ ਮੈਂ ਐਗਜ਼ਾਮਸ ਦੇ ਦਿਨਾਂ 'ਚ ਇਕੱਲੀ ਕਰ ਰਹੀ ਸੀ। ਇੱਕ ਸਿੰਗਲ ਗਰਲ ਵੀ ਰਾਤ ਦੇ ਟਾਈਮ ਜਾਣ ਲੱਗੇ ਡਰਦੀ ਹੈ, ਫਿਰ ਮੈਨੂੰ ਤਾਂ ਪ੍ਰੋਬਲਮ ਸੀ। ਮੇਰੇ ਮੰਮੀ ਵੀ ਕਈ ਵਾਰੀ ਉਹਨਾਂ ਨੇ ਕਹਿਣਾ ਵੀ ਛੱਡ ਦੇ, ਲੇਕਿਨ ਮੈਨੂੰ ਇਹ ਸੀ ਕਿ ਸਫ਼ਰ ਸ਼ੁਰੂ ਕੀਤਾ ਤਾਂ ਪੂਰਾ ਕਰਨਾ। ਬਹੁਤ ਮੁਸ਼ਕਲਾਂ ਦਾ ਸਾਹਮਣਾ ਕੀਤਾ।
ਜੇ ਗੱਲ ਕੀਤੀ ਜਾਵੇ ਅੱਜ ਕੱਲ੍ਹ ਲੜਕੀਆਂ ਦੀ, ਤਾਂ ਲੜਕੀਆਂ ਹਰ ਇੱਕ ਮੁਕਾਮ ਹਾਸਿਲ ਕਰ ਚੁੱਕੀਆਂ ਨੇ ਤੇ ਅੱਜ ਕੱਲ੍ਹ ਲੜਕਿਆਂ ਨੂੰ ਪਿੱਛੇ ਛੱਡ ਕੇ ਲੜਕੀਆਂ ਅੱਗੇ ਜਾ ਰਹੀਆਂ ਨੇ। ਪਰ ਜੇ ਉੱਥੇ ਹੀ ਗੱਲ ਕਰੀ ਜਾਵੇ ਕੁਝ ਅਜਿਹੀਆਂ ਲੜਕੀਆਂ ਦੀ ਜੋ ਕਿ ਸਰੀਰਕ ਪੱਖ ਤੋਂ ਵੀ ਅਸਮਰੱਥ ਸੀਗੀਆਂ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ ਤੇ ਇੱਕ ਵਧੀਆ ਜਿਹੜੀ ਪੋਜੀਸ਼ਨ ਤੇ ਵਧੀਆ ਮੁਕਾਮ ਹਾਸਿਲ ਕੀਤਾ ਹੈ। ਇੱਦਾਂ ਦੇ ਹੀ ਮੈਮ ਸਾਡੇ ਨਾਲ ਮੌਜੂਦ ਨੇ, ਉਹ ਐਡਵੋਕੇਟ ਨੇ ਤੇ ਉਹਨਾਂ ਨੂੰ ਪੈਰਾਂ ਤੋਂ ਜਿਹੜੇ ਸਾਥ ਨਹੀਂ ਰੱਬ ਨੇ ਦਿੱਤਾ, ਪਰ ਹਿੰਮਤ ਇੰਨੀ ਕੁ ਸੀ ਕਿ ਆਪਣੀ ਹਿੰਮਤ ਦੇ ਨਾਲ ਅੱਜ ਐਡਵੋਕੇਟ ਨੇਗੇ, ਲੋਕਾਂ ਦੀ ਵੀ ਮਦਦ ਕਰਦੇ ਨੇ, ਲੋਕਾਂ ਦੇ ਹੱਕ ਦੇ ਵਿੱਚ ਵੀ ਖੜਦੇ ਨੇ। ਤਾਂ ਤੁਹਾਡੀ ਸਾਰੀ ਗੱਲਬਾਤ ਕਰਾਉਣੀ ਹੈ ਤੁਹਾਡੀ ਮੈਮ ਦੇ ਨਾਲ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਿਟੀ ਹੈਡਲਾਈਨ ਵਿੱਚ ਤੁਹਾਡਾ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ, ਜਿਹੜੀ ਸਿਟੀ ਲਾਈਨਸ ਤੋਂ ਤੁਸੀਂ ਆਏ ਹੋ ਔਰ ਆਵਾਜ਼ ਵਿੱਚ ਬਹੁਤ ਦਮ ਹੈ ਤੇ ਕੀਮਤੀ ਸਮਾਂ ਕੱਢ ਕੇ ਲਿਆਏ ਹੋ।
ਮੈਮ, ਨਾਮ ਕੀ ਹੈ ਤੁਹਾਡਾ?
ਦੀਪਤੀ ਸਲੂਜਾ।
ਮੈਮ, ਪਹਿਲਾਂ ਤਾਂ ਸ਼ੁਰੂਆਤ ਕਿਵੇਂ ਹੁੰਦੀ ਹੈ ਇਸ ਸਫ਼ਰ ਦੀ? ਬਚਪਨ 'ਚ ਹੀ ਸੋਚ ਲਿਆ ਸੀ ਕਿ ਐਡਵੋਕੇਟ ਬਣਨਾ?
ਨਹੀਂ, ਬਚਪਨ ਤੋਂ ਤਾਂ ਨਹੀਂ ਸੋਚਿਆ ਸੀ। ਕਾਲਜ ਤੋਂ ਜ਼ਰੂਰ ਮੈਂ ਸੋਚਿਆ ਸੀ, ਪਰ ਫਿਰ ਸਟੱਡੀ ਵਿੱਚ ਹੀ ਛੱਡਣੀ ਪੈ ਗਈ। ਲੱਗਾ ਕਿ ਸੁਪਨਾ ਪੂਰਾ ਨਹੀਂ ਹੋਏਗਾ, ਸਟਰਗਲ ਬਹੁਤ ਸੀ ਜ਼ਿੰਦਗੀ 'ਚ।
ਜਨਮ ਤੋਂ ਹੀ ਪ੍ਰੋਬਲਮ ਸੀ, ਬਾਈ ਬਰਥ ਹੀ ਪਰੇਸ਼ਾਨੀ ਸੀ ਪੈਰਾਂ 'ਚ ਜਾਂ ਬਾਅਦ ਵਿੱਚ ਹੋਈ?
ਮੈਮ, ਪੇਰੈਂਟਸ ਨੇ ਦੱਸਿਆ ਵੀ ਬਾਅਦ 'ਚ ਹੋਈ, ਪਰ ਜਦੋਂ ਮੈਂ ਹੋਸ਼ ਸੰਭਾਲੀ ਆ, ਉਸ ਤੋਂ ਬਾਅਦ ਹੀ ਮੇਰਾ ਚੱਲਣਾ ਬੰਦ ਹੋ ਗਿਆ। ਮੈਂ ਕਦੀ ਆਪਣੇ ਆਪ ਨੂੰ ਦੋਨੋਂ ਪੈਰਾਂ ਤੇ ਚੱਲਦੇ ਨਹੀਂ ਦੇਖਿਆ।
ਕੀ ਪਰੇਸ਼ਾਨੀ ਆਈ ਸੀ ਮੈਮ ਸ਼ੁਰੂ 'ਚ?
ਪੈਰ ਜ਼ਮੀਨ ਤੇ ਲੱਗਣੇ ਹੀ ਬੰਦ ਹੋ ਗਏ ਸੀ ਮੈਮ। ਉਸ ਤੋਂ ਬਾਅਦ ਇਲਾਜ ਪੇਰੈਂਟਸ ਨੇ ਬਹੁਤ ਕਰਾਇਆ, ਇੰਨਾ ਜ਼ਿਆਦਾ ਕਰਾਇਆ ਕਿ ਬਲੀਵ ਕਰਨਾ, ਮੈਨੂੰ ਐਵੇਂ ਲੱਗਦਾ ਮੈਂ ਇਲਾਜ ਇਲਾਜ ਵਿੱਚ ਹੀ ਬੜੀ ਹੋ ਗਈ। ਮਤਲਬ ਮੈਂ ਆਪਣੀ ਜਦੋਂ ਹੋਸ਼ ਸੰਭਾਲੀ, ਉਸ ਤੋਂ ਬਾਅਦ ਵੀ ਆਪਣੀ ਇਲਾਜ ਨੂੰ ਦੇਖਦੀ ਰਹੀ। ਬੀਏ ਜਦੋਂ ਮੈਂ ਕੀਤੀ, ਐਮਏ ਜਦੋਂ ਕੀਤੀ, ਉਸ ਟਾਈਮ ਦੌਰਾਨ ਵੀ ਜਦੋਂ ਐਗਜ਼ਾਮਸ ਤੋਂ ਬਾਅਦ 3 ਮਹੀਨੇ ਦੇ ਬ੍ਰੇਕ ਹੁੰਦੀ ਹੈ, ਮੇਰਾ ਇਲਾਜ ਚੱਲ ਰਿਹਾ ਸੀ।
ਤੇ ਵਿਸ਼ਾਖਾਪਟਨਮ ਮੈਨੂੰ ਆਪਰੇਸ਼ਨ ਕਰਾਉਣ ਲਈ ਫਾਦਰ ਸਾਹਿਬ ਲੈ ਕੇ ਗਏ ਸੀ, ਕਿਉਂਕਿ ਮੇਰਾ ਬ੍ਰਦਰ ਵੀ ਪ੍ਰੋਬਲਮ ਹੀ ਸੀ ਤਾਂ ਮਦਰ ਉਹਦੀ ਦੇਖ ਰੇਖ ਲਈ ਸੀ। ਤੇ ਫਾਦਰ ਸਾਹਿਬ ਨੇ ਮੇਰੇ ਮਦਰ ਵਾਲੀ ਵੀ ਭੂਮਿਕਾ ਨਿਭਾਈ। ਮਤਲਬ ਪੀਰੀਅਡਸ ਮੈਂ ਤਾਂ ਦੱਸ ਰਹੀ ਹਾਂ ਵੀ ਲੜਕੀਆਂ ਜ਼ਿਆਦਾਤਰ ਸ਼ਰਮ ਕਰ ਜਾਂਦੀਆਂ। ਮੇਰੇ ਪਾਪਾ ਨੇ ਜਦੋਂ ਮਤਲਬ ਮੈਂ ਬੈੱਡ 'ਤੇ ਸੀ, ਆਪਰੇਸ਼ਨ ਹੋਇਆ ਹੋਇਆ ਸੀ, ਤੇ ਪੀਰੀਅਡਸ ਦੌਰਾਨ ਉਹ ਮਤਲਬ ਜੋ ਪੈਡਸ ਵਗੈਰਾ ਦੀ ਸੁਵਿਧਾ ਹੁੰਦੀ ਹੈ, ਉਹ ਵੀ ਮੇਰੇ ਫਾਦਰ ਸਾਹਿਬ ਨੇ ਸੁੱਟੀ ਵੀ ਮੈਨੂੰ ਔਨ the bed ਮੈਨੂੰ ਪ੍ਰੋਵਾਈਡ ਵੀ ਕਰਵਾਇਆ।
ਮੈਮ, ਗੱਲ ਕੀਤੀ ਜਾਵੇ ਡਿਫਰੈਂਟ ਏਬਲ ਸੀਗੇ ਬਾਕੀਆਂ ਨਾਲੋਂ, ਤਾਂ ਲਾਅ ਦੀ ਪੜ੍ਹਾਈ ਕਰਨੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਕੀ ਕੀ ਪਰੇਸ਼ਾਨੀਆਂ ਫੇਸ ਕਰਨੀਆਂ ਪਈਆਂ?
ਬਹੁਤ ਸਾਰੀਆਂ ਮੈਮ। ਡਿਫਰੈਂਟ ਏਬਲ ਦੇ ਨਾਲ ਨਾਲ ਹੋਰ ਵੀ ਪਰੇਸ਼ਾਨੀਆਂ ਬੜੀਆਂ ਸਾਰੀਆਂ ਫੇਸ ਕਰਨੀਆਂ ਪਈਆਂ। ਮੇਰੇ ਮਦਰ ਉਹਨਾਂ ਦਿਨਾਂ 'ਚ ਬਿਮਾਰ ਰਹਿਣ ਲੱਗ ਗਏ ਸੀਗੇ ਤੇ ਮੈਨੂੰ ਹਜੇ ਵੀ ਯਾਦ ਹੈ ਕਿ ਅਪ ਡਾਊਨ ਮੈਂ ਐਗਜ਼ਾਮਸ ਦੇ ਦਿਨਾਂ 'ਚ ਇਕੱਲੀ ਕਰ ਰਹੀ ਸੀ। ਇੱਕ ਸਿੰਗਲ ਗਰਲ ਵੀ ਰਾਤ ਦੇ ਟਾਈਮ ਜਾਣ ਲੱਗੇ ਡਰਦੀ ਹੈ, ਫਿਰ ਮੈਨੂੰ ਤਾਂ ਪ੍ਰੋਬਲਮ ਸੀ। ਮੇਰੇ ਮੰਮੀ ਵੀ ਕਈ ਵਾਰੀ ਉਹਨਾਂ ਨੇ ਕਹਿਣਾ ਵੀ ਛੱਡ ਦੇ, ਲੇਕਿਨ ਮੈਨੂੰ ਇਹ ਸੀ ਕਿ ਸਫ਼ਰ ਸ਼ੁਰੂ ਕੀਤਾ ਤਾਂ ਪੂਰਾ ਕਰਨਾ। ਬਹੁਤ ਮੁਸ਼ਕਲਾਂ ਦਾ ਸਾਹਮਣਾ ਕੀਤਾ। ਇੱਕ ਰਾਤ ਯਾਦ ਹੈ, ਬਹੁਤ ਹਨੇਰੀ ਰਾਤ ਸੀ, ਬਹੁਤ ਜ਼ਿਆਦਾ ਹਨੇਰੀ ਰਾਤ, ਔਰ ਬਾਰਿਸ਼ ਦੀਆਂ ਬੂੰਦਾਂ ਦਨ ਦਨਾ ਦਨ ਬਰਸ ਰਹੀਆਂ ਸੀ। ਇੰਨੀ ਜ਼ਿਆਦਾ ਬਾਰਿਸ਼ ਸੀ, ਓਲੇ ਗਿਰ ਰਹੇ ਸੀ। ਜਦੋਂ ਮੈਂ ਬੱਸ ਸਟੈਂਡ ਤੋਂ ਉਤਰੀ ਤੇ ਕੋਈ ਆਟੋ ਔਰ ਰਿਕਸ਼ਾ ਵੀ ਨਹੀਂ ਮਿਲ ਰਿਹਾ ਸੀ। ਔਰ ਉਤਰਨ ਤੋਂ ਬਾਅਦ ਮੈਨੂੰ ਲੱਗਾ ਵੀ ਮੈਂ ਤਾਂ ਇਕੱਲੀ ਪੈ ਗਈ ਹਾਂ, ਕੋਈ ਸਟੂਡੈਂਟ ਦੇਖਾਂ, ਮੈਨੂੰ ਕੋਈ ਸਟੂਡੈਂਟ ਵੀ ਨਾ ਨਜ਼ਰ ਆਏ, ਪੂਰੀ ਬੱਸ ਦੇ ਵਿੱਚ ਵੀ ਨਹੀਂ ਸੀ। ਸੁਬਾਹ 7 ਵਜੇ ਦਾ ਪੇਪਰ ਸੀ ਤੇ ਮੈਂ ਰਾਤੀ ਇੱਥੋਂ ਦੀ 9 ਵਜੇ ਬੱਸ ਫੜੀ ਸੀ, ਜਿਹੜੀ ਮੈਨੂੰ ਉਹਨੇ 2 ਵਜੇ ਉੱਥੇ ਉਤਾਰਿਆ ਸੀ। ਔਰ ਮੈਂ ਅੰਦਰ ਆਪਣੇ ਪਰਮਾਤਮਾ ਦਾ ਨਾਮ ਲਿਆ ਔਰ ਈਸ਼ਵਰ ਨੂੰ ਯਾਦ ਕਰਕੇ ਕਿਹਾ ਕਿ ਪਰਮਾਤਮਾ, ਮੈਂ ਤੇਰੇ ਭਰੋਸੇ ਆਈ ਹਾਂ ਤੇ ਤੂੰ ਹੀ ਮੇਰੀ ਰੱਖਿਆ ਕਰਨੀ ਹੈ। ਹਜੇ ਇੰਨੇ ਕਹਿਣ ਦੀ ਦੇਰ ਸੀ, ਨਾਲ ਹੀ ਇੱਕ ਰਿਕਸ਼ੇ ਵਾਲਾ ਮਿਲਿਆ, ਉਹਨੇ ਆਪ ਹੀ ਪੁੱਛਿਆ ਵੀ ਕਹਾਂ ਜਾਣਾ ਹੈ, ਕਿੱਥੇ ਜਾਣਾ ਹੈ? ਤੇ ਮੈਂ ਅੰਦਰੋਂ ਡਰੀ ਵੀ ਸੀ ਕਿ ਇਹ ਰਿਕਸ਼ੇ ਵਾਲਾ ਮੈਨੂੰ ਕਿਧਰੇ ਹੋਰ ਨਾ ਲੈ ਜਾਏ, ਪਰਦੇਸ ਹੈਗੀ ਹੈ ਤੇ ਮੈਨੂੰ ਨਾ ਪਤਾ ਲੱਗਾ ਤੇ ਮੈਂ ਹੋਰ ਨਾ ਕਿਤੇ ਮੁਸ਼ਕਲਾਂ 'ਚ ਪੈ ਜਾ। ਥੋੜ੍ਹੀ ਦੂਰੀ 'ਤੇ ਹੀ ਹੋਟਲ ਸੀਗਾ ਜਿੱਥੇ ਮੈਂ ਠਹਿਰਦੀ ਸੀ, ਮੇਰਾ ਰੂਮ ਬੁੱਕ ਸੀ, ਪਰ ਉਹ ਰਿਕਸ਼ੇ ਵਾਲੇ ਨੇ ਮੈਨੂੰ ਜਾਇਜ਼ ਪੈਸੇ 10 ਰੁਪਏ ਦੱਸੇ, ਚਾਹੇ ਮੈਂ ਉਹਨੂੰ ਵੱਧ ਦਿੱਤੇ ਆਪਣੀ ਖੁਸ਼ੀ ਨਾਲ, ਪਰ ਉਹਨੇ ਮੈਨੂੰ ਰੈਸਟੋਰੈਂਟ ਉਤਾਰਿਆ। ਹੁਣੇ ਵੀ ਮੇਰੀਆਂ ਅੱਖਾਂ ਦੇਖੋ ਗਿੱਲੀਆਂ ਹੋ ਗਈਆਂ, ਉਹ ਸੀਨ ਮੇਰੇ ਅੱਖਾਂ ਦੇ ਸਾਹਮਣੇ ਆ ਗਿਆ। ਬਾਕੀ ਜੇ ਮੈਂ ਦੋਸਤਾਂ ਦੀ ਗੱਲ ਕਰਾਂ ਤਾਂ ਮੇਰੇ ਦੋਸਤਾਂ ਨਹੀਂ, ਮੇਰੇ ਭਰਾ ਵਰਗੇ ਸੀ ਉਹ, ਦਲਵੀਰ ਜੀ, ਧਰੁਵ, ਨੀਰਜ, ਮੇਰੇ ਦੇ ਨਾਲ ਮਤਲਬ ਮੇਰੇ ਨਾਲ ਉਹ ਬਹੁਤ ਹੈਲਪ ਕਰਦੇ ਸੀਗੇ। ਮੇਰਾ ਰੋਲ ਨੰਬਰ ਦੇਖਣਾ, ਮੇਰੇ ਨਾਲ ਸਫ਼ਰ ਦੇ ਵਿੱਚ ਵੀ ਕਈ ਵਾਰੀ ਉਹ ਗਏ, ਉੱਥੋਂ ਬੱਸ ਦੇ ਵਿੱਚੋਂ ਮੈਨੂੰ ਪਿਕ ਕਰ ਲੈਣਾ। ਉਹ ਮਤਲਬ ਮੈਨੂੰ ਕਾਫੀ ਚੀਜ਼ਾਂ ਨਹੀਂ ਪਤਾ ਸੀ ਜਿਹੜੀਆਂ ਉਹਨਾਂ ਨੇ ਮਤਲਬ ਮੈਨੂੰ ਦੱਸੀਆਂ। ਮੇਰੇ ਹੋਟਲ ਤੋਂ ਮੈਨੂੰ ਮਤਲਬ ਲੈ ਕੇ ਵੀ ਕਈ ਵਾਰੀ ਜਾਂਦੇ, ਉਹਨਾਂ ਨੇ ਕਦੀ ਇਹ ਸ਼ੋਅ ਹੀ ਨਹੀਂ ਹੋਣ ਦਿੱਤਾ ਮੈਨੂੰ ਕਿ ਮੈਨੂੰ ਕੋਈ ਪ੍ਰੋਬਲਮ ਹੈ। ਮੈਂ ਗਿਰ ਗਈ ਸੀ, ਮੇਰੇ ਪੈਰ 'ਤੇ ਮੋਚ ਆ ਗਈ, ਤਾਂ ਵੀ ਉਹਨਾਂ ਨੇ ਮੈਨੂੰ ਇਹ ਨਹੀਂ ਜਤਲਾਣ ਦਿੱਤਾ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ। ਮਤਲਬ ਚੇਅਰ 'ਤੇ, ਆਮ ਚੇਅਰ ਜਿਹੜੀ ਹੁੰਦੀ ਹੈ, ਉਹਦੇ 'ਤੇ ਬਿਠਾ ਕੇ ਮੈਨੂੰ ਰੂਮ ਤੱਕ ਉਹ ਪਹੁੰਚਾ ਕੇ ਆਏ।
ਮੈਮ, ਜਦੋਂ ਸ਼ੁਰੂਆਤ ਕਰਦੇ ਹਾਂ ਕਿਸੇ ਵੀ ਸਫ਼ਰ ਦੀ, ਪਰੇਸ਼ਾਨੀਆਂ ਤਾਂ ਹਰ ਇੱਕ ਨੂੰ ਆਉਂਦੀਆਂ ਨੇ, ਰੁਕਾਵਟਾਂ ਵੀ ਬਹੁਤ ਪੈਂਦੀਆਂ ਨੇ। ਜਦੋਂ ਆਪਾਂ ਵੱਖਰੇ ਹੁੰਦੇ ਹਾਂ ਸਭ ਤੋਂ, ਕੋਈ ਸਾਡਾ ਦੋਸਤ ਬਣਨ ਨੂੰ ਰਾਜ਼ੀ ਨਹੀਂ ਹੁੰਦਾ, ਕੋਈ ਸਾਡੇ ਨਾਲ ਨਾਲ ਖੜਨ ਨੂੰ ਰਾਜ਼ੀ ਨਹੀਂ ਹੁੰਦਾ। ਤੁਹਾਡੇ ਨਾਲ ਹੋਇਆ ਇਹ ਸਭ?
ਨਹੀਂ ਮੈਮ, ਇਸ ਮਾਮਲੇ 'ਚ ਮੈਂ ਬਹੁਤ ਕਿਸਮਤ ਵਾਲੀ ਹਾਂ। ਕਾਲਜ ਟਾਈਮ ਤੋਂ ਹੀ ਮੇਰੇ ਦੋਸਤ ਬੜੇ ਬਹੁਤ ਮਜ਼ਬੂਤ ਸੀਗੇ। ਜੇ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਮੈਨੂੰ ਕੁਝ ਕਹਿਣਾ, ਮਤਲਬ ਮੈਂ ਜੇ ਕੁਝ ਕਹਿਣਾ, ਉਹਨਾਂ ਨੇ ਕਹਿਣਾ ਹੈ ਹੀ ਨਹੀਂ ਤੈਨੂੰ ਕੁਝ ਯਾਰ, ਤੂੰ ਤਾਂ ਐਂ ਹੀ ਕਰੀ ਜਾਂਦੀ ਹੈ, ਤੇਰੇ ਕੋਲ ਤਾਂ ਸਾਰਾ ਕੁਝ ਹੁੰਦਾ, ਸਾਡੇ ਤੋਂ ਵਧੀਆ ਲਿਖਦੀ ਹੈ, ਸਾਡੇ ਤੋਂ ਵਧੀਆ ਕਰਦੀ ਹੈ। ਤੇ ਮੇਰੇ ਦੋਸਤ ਤਾਂ ਮੈਨੂੰ ਅੱਜ ਤੱਕ ਐਪਰੀਸ਼ੀਏਟ ਕਰਦੇ ਹੈ। ਕਾਲਜ ਟਾਈਮ ਦੇ ਫਰੈਂਡਸ ਹੈ, ਹਜੇ ਤੱਕ ਮੇਰੇ ਨਾਲ ਜੁੜੇ ਹੋਏ ਹੈ। ਪੰਮੀ ਹੈ, ਸਵੀਟੀ ਹੈ, ਰਜਨੀ ਹੈ। ਮਤਲਬ ਇੰਨਾ ਉਹ ਮੈਨੂੰ ਪਿਆਰ ਕਰਦੇ ਹੈ ਕਿ ਉਹ ਕਹਿੰਦੇ ਹੈ ਕਿ ਸਾਡੇ ਤੋਂ ਵੀ ਅੱਗੇ ਵੱਧ ਗਈ ਹੈ। ਉਹਨਾਂ ਦੇ ਅੰਦਰ ਜੈਲਸ ਨਹੀਂ ਹੈ। ਮਤਲਬ ਇੰਨਾ ਹੁਣੇ ਹੀ ਮੇਰੀ ਫਰੈਂਡ ਮੈਨੂੰ ਮਿਲ ਕੇ ਗਈ ਹੈ ਤੇ ਉਹਦੀਆਂ ਭਾਵ ਦੇ ਨਾਲ ਅੱਖਾਂ ਭਰ ਗਈਆਂ। ਕਹਿੰਦੀ ਯਾਰ ਵਿਆਹ ਤਾਂ ਸਾਰੇ ਕਰਾਉਂਦੇ ਹੈ, ਤੈਨੂੰ ਦੇਖ ਕੇ ਲੱਗਦਾ ਤੂੰ ਕੁਝ ਅਲੱਗ ਕਰਤਾ, ਤੇ ਮੈਨੂੰ ਬਹੁਤ ਪ੍ਰਾਊਡ ਹੈ ਦੀਪਤੀ, ਬਹੁਤ ਪ੍ਰਾਊਡ ਹੈ ਤੇਰੇ ਤੇ। ਇੱਕ ਵਾਰੀ ਨਹੀਂ, ਤਿੰਨ ਵਾਰੀ ਕਿਹਾ ਉਹਨੇ ਔਰ ਮੇਰੇ ਮੱਥੇ ਨੂੰ ਚੁੰਮਿਆ ਉਹਨੇ ਮੈਨੂੰ। ਮਤਲਬ ਜਿਵੇਂ ਪਹਿਲੇ ਅਸੀਂ ਮਿਲਦੇ ਸੀ ਉਵੇਂ ਹੀ ਮਿਲੀ, ਉਵੇਂ ਹੀ ਅਸੀਂ ਕਾਲਜ ਟਾਈਮ ਨੂੰ ਇੰਜੋਏ ਕੀਤਾ ਔਰ ਉਵੇਂ ਕਾਲਜ ਦੇ ਵਿੱਚ ਸਪੈਸ਼ਲ ਗਏ, ਕਾਲਜ ਨੂੰ ਦੇਖਿਆ, ਆਨੰਦ ਮਾਣਿਆ। ਕਾਲਜ ਦੀਆਂ ਇੱਟਾਂ, ਦੀਵਾਰਾਂ, ਫੁੱਲ ਐਵੇਂ ਲੱਗ ਰਿਹਾ ਸੀ ਜਿਵੇਂ ਸਾਡੇ ਨਾਲ ਗੱਲਾਂ ਕਰ ਰਹੀਆਂ।
ਮੈਮ, ਸ਼ੁਰੂਆਤ ਵੀ ਕੀਤੀ ਸੀ ਪਹਿਲਾਂ, ਮਤਲਬ ਜਿੱਦਾਂ ਤੁਸੀਂ ਕਿਹਾ ਸੀ ਕਿ ਮੈਂ ਨਾਲ ਦੀ ਨਾਲ ਨਹੀਂ ਕੰਟੀਨਿਊ ਕੀਤਾ ਸੀ ਵੀ ਮੈਂ ਵਕੀਲ ਬਣਨਾ ਆ, ਮੇਰੀ ਸਟੱਡੀ ਵੀ ਵਿੱਚ ਛੁੱਟ ਗਈ ਸੀ, ਸ਼ੁਰੂ ਕੀਤਾ ਸੀ। ਸਾਰਾ ਸਫ਼ਰ ਕਿਵੇਂ ਦਾ ਰਿਹਾ ਹੁਣ ਤੱਕ ਦਾ, ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ?
ਬਚਪਨ ਵਿੱਚ ਮੈਮ ਥੋੜ੍ਹੀਆਂ ਪ੍ਰੋਬਲਮਸ ਆਈਆਂ ਕਿਉਂਕਿ ਉਸ ਟਾਈਮ ਨਾ ਇੰਟਰਨੈਟ ਨਹੀਂ ਚੱਲਦੇ ਸੀ। ਬਚਪਨ ਹੁੰਦਾ, ਆਪਾਂ ਵੀ ਬੱਚੇ ਹੁੰਦੇ ਹਾਂ, ਸਾਨੂੰ ਵੀ ਲੱਗਦਾ ਵੀ ਅਸੀਂ ਵੀ ਆਮ ਬੱਚਿਆਂ ਵਾਂਗ ਖੇਡੀਏ, ਜਿਵੇਂ ਕਿੱਕਲੀ ਪਾਈਏ ਜਾਂ ਗਿੱਧਾ ਚੱਲਦਾ ਸੀ ਪਹਿਲੇ, ਬੱਚੇ ਗਿੱਧਾ ਕਰੀਏ ਜਾਂ ਉਹ ਚੱਲਦੀ ਨਹੀਂ, ਕੀ ਕਹਿੰਦੇ ਆਪਾਂ ਖੇਲਦੇ ਹਾਂ ਸਟਾਪੂ, ਅਸੀਂ ਵੀ ਖੇਡੀਏ। ਤੇ ਉਸ ਟਾਈਮ ਬੱਚਿਆਂ ਨੇ ਨਾਲ ਨਹੀਂ ਲੱਗਣਾ, ਕਈ ਵਾਰੀ ਲੰਗੜੀ ਲੰਗੜੀ ਕਹਿ ਦੇਣਾ। ਹੁਣ ਤਾਂ ਚਲੋ ਸਮਝ ਆ ਗਈ ਹੈ ਵੀ ਇਹ ਸ਼ਬਦ ਹੈ, ਬਣੇ ਹੈ ਤਾਂ ਲੋਕਾਂ ਨੇ ਇਸਤੇਮਾਲ ਕਰਨਾ। ਹੁਣ ਤਾਂ ਲੱਗਦੀ ਨਹੀਂ ਦਿਲ ਨੂੰ, ਕੋਈ ਕੀ ਕਹਿੰਦਾ ਮਹਿਸੂਸ ਹੀ ਨਹੀਂ ਹੁੰਦਾ। ਲੰਗੜੀ ਕਹਿ ਤਾ ਕੋਈ ਗੱਲ ਨਹੀਂ ਯਾਰ, ਸ਼ਬਦ ਹੈ, ਇਸਤੇਮਾਲ ਕਰਨਾ, ਕੋਈ ਖਾਸ ਨਹੀਂ ਫਰਕ ਪੈਂਦਾ। ਜੇ ਹੈਗੇ ਆ ਸ਼ਬਦ ਬਣੇ ਆ ਤਾਂ ਕਹਿ ਰਹੇ ਆ। ਪਰ ਉਸ ਟਾਈਮ ਮੈਨੂੰ ਫਰਕ ਪੈਂਦਾ ਸੀ ਕਿ ਕਿਉਂ ਮੈਂ ਡਿਫਰੈਂਟ ਆ, ਵੀ ਮੇਰੇ ਨਾਲ ਕੋਈ ਬੈਠਦਾ ਨਹੀਂ, ਮੈਨੂੰ ਕਿਨਾਰੇ ਕਰ ਦਿੰਦੇ ਆ, ਅਸੀਂ ਇਹਦੇ ਨਾਲ ਨਹੀਂ ਬਹਿਣਾ। ਬੱਚਿਆਂ ਨੂੰ ਲੱਗਦਾ ਸੀ ਵੀ ਸਾਨੂੰ ਬਿਮਾਰੀ ਹੋ ਜਾਏਗੀ, ਇਹ ਨਹੀਂ ਚੱਲ ਪਾ ਰਹੀ, ਅਸੀਂ ਵੀ ਕਿਤੇ ਨਾ ਚੱਲਣਾ ਹੋ ਜਾਏ।
ਕਦੇ ਉਦੋਂ ਦੁੱਖ ਨਹੀਂ ਲੱਗਦਾ ਸੀ ਯਾਰ ਮੈਂ ਕਿਉਂ ਰੱਬ ਨੇ ਮੈਨੂੰ, ਰੱਬ ਨੂੰ ਵੀ ਬੰਦਾ ਮਿਹਣੇ ਮਾਰਦਾ ਵੀ ਕਿਉਂ ਮੈਨੂੰ ਐਵੇਂ ਦਾ ਬਣਾਇਆ?
ਨਹੀਂ, ਪਤਾ ਨਹੀਂ ਕਿਉਂ ਬਚਪਨ ਤੋਂ ਹੀ ਮੈਂ ਰੱਬ ਨੂੰ ਨਹੀਂ ਸ਼ਿਕਾਇਤ ਕੀਤੀ, ਇਹ ਸੱਚ ਹੈ। ਹਾਂ, ਹਾਂ, ਮੰਮੀ ਨੂੰ ਕਹਿੰਦੀ ਸੀ ਮੈਂ, ਦੁੱਖ ਵੀ ਹੁੰਦਾ ਸੀ ਕਈ ਵਾਰੀ, ਇਕੱਲੇ ਇਕੱਲੇ ਆਪਣੇ ਬੈੱਡ 'ਤੇ ਰੋ ਵੀ ਲੈਣਾ।
ਘਰ ਆ ਕੇ ਕਦੇ ਕਿਹਾ ਨਹੀਂ?
ਕੁਛ ਲਿਖਣ ਦਾ ਸ਼ੌਕ ਸੀ, ਹੁਣ ਵੀ ਹੈ, ਟਾਈਮ ਨਹੀਂ ਮਿਲਦਾ। ਕੁਛ ਆਪਣੇ ਸ਼ਬਦਾਂ ਦੇ ਵਿੱਚ ਲਿਖ ਦੇਣਾ ਆਪਣੇ ਦਰਦ ਨੂੰ।
ਤਾਂ ਆਂਦਾ ਹੀ ਹੈ ਮੈਡਮ, ਦਿਲ ਹੈ, ਧੜਕਦਾ ਹੀ ਹੈ। ਇਹ ਥੋੜ੍ਹੀ ਹੈ ਕਿ ਪੈਰ ਨਹੀਂ ਹੈ ਤਾਂ ਦਿਲ ਵੀ ਨਹੀਂ ਹੈ। ਦਿਲ ਤਾਂ ਦਿੱਤਾ ਹੀ ਹੈ ਰੱਬ ਨੇ, ਧੜਕਣ ਵੀ ਦਿੱਤੀ ਹੈ, ਫੀਲਿੰਗਸ ਵੀ ਦਿੱਤੀ ਹੈ। ਪਰ ਮੇਰੇ ਮੰਮੀ ਨੇ ਇੱਕੋ ਗੱਲ ਕਹਿਣੀ ਕਿ ਜੇ ਤੈਨੂੰ ਲੱਗਦਾ ਕਿ ਤੂੰ ਮਤਲਬ ਲੰਗੜੀ ਨਹੀਂ ਹੈ ਤਾਂ ਸਾਬਿਤ ਕਰ। ਜਿਵੇਂ ਆਮ ਲੜਕੀਆਂ ਸਫਾਈ ਕਰ ਲੈਂਦੀਆਂ, ਉਹਨਾਂ ਨੇ ਐਗਜ਼ਾਮਪਲ ਦੇਣੀ, ਜਾਲੇ ਝਾੜ ਲੈਂਦੀਆਂ, ਤੂੰ ਵੀ ਝਾੜ ਕੇ ਦਿਖਾ ਦੇ। ਜੇ ਆਮ ਲੜਕੀਆਂ ਚੱਲ ਸਕਦੀਆਂ 2 ਕਿਲੋਮੀਟਰ, ਤੂੰ ਵੀ ਚੱਲ ਕੇ ਦਿਖਾ ਦੇ। ਉਹ ਚੀਜ਼ਾਂ ਆਪ ਕਰੋ ਜੋ ਤੁਹਾਨੂੰ ਲੱਗਦਾ ਤੁਹਾਨੂੰ ਲੰਗੜੀ ਨਾ, ਮਤਲਬ ਲੰਗੜੀ ਨਾ ਕਿਹਾ ਜਾਏ, ਪਹਿਲੇ ਆਪਣੇ ਆਪ ਨੂੰ ਤਾਂ ਪ੍ਰੂਫ ਕਰੋ। ਇਹ ਸੱਚ ਹੈ ਮੈਮ, ਮੇਰੇ ਮੰਮੀ ਰਹੇ ਨਹੀਂ, ਪਰ ਉਹ ਕਹਿੰਦੇ ਸੀਗੇ, ਜੇ ਤੈਨੂੰ ਲੱਗਦਾ ਵੀ ਤੂੰ ਲੰਗੜੀ ਨਹੀਂ ਹੈ ਤੇ ਆਪਣਾ ਬੈਗ ਆਪ ਲੈ ਕੇ ਉੱਪਰ ਚੜ੍ਹ। ਮੇਰੀ ਕਲਾਸਿਸ ਉੱਪਰ ਸੀ, ਉਦੋਂ PWD ਦੀਆਂ ਸੁਵਿਧਾਵਾਂ ਨਹੀਂ ਸੀ, ਰੈਂਪਸ ਨਹੀਂ ਹੁੰਦੇ ਸੀ। ਤੇ ਮੈਨੂੰ ਅਜੇ ਵੀ ਯਾਦ ਹੈ, MD Bhatt school ਦੇ ਵਿੱਚ ਮੈਂ ਸਕੂਲਿੰਗ ਕੀਤੀ ਹੈ, ਇੱਥੋਂ ਹੀ ਸ਼ਿਵਾਜੀ ਨਗਰ ਤੋਂ, ਤੇ ਮੈਟ੍ਰਿਕ ਮੈਂ ਉੱਥੇ ਹੀ ਕੀਤੀ ਹੈ। ਤੇ ਮੈਂ ਤੀਜੀ ਮੰਜ਼ਲ ਤੇ ਮੇਰਾ ਪੀਰੀਅਡ ਹੋਣਾ ਤੇ ਮੈਂ ਪੌੜੀਆਂ ਚੜ੍ਹ ਕੇ ਜਾਣੀ ਆ। ਬਸਤੇ ਵੀ ਹੁੰਦੇ ਸੀ ਉਦੋਂ ਭਾਰੀ, ਉਦੋਂ ਬੈਗਸ ਹੁੰਦੇ ਸੀ, ਹੁਣ ਤਾਂ ਚਲੋ ਬਹੁਤ ਬਦਲ ਗਿਆ। ਤੇ ਮੇਰੇ ਮਦਰ ਨੇ ਕਹਿਣਾ ਵੀ ਫਿਰ ਆਪਣਾ ਬੈਗ ਆਪ ਲੈ ਕੇ ਜਾਓ। I am in the 7th class. ਤੇ ਮੈਂ ਵੀ ਸੋਚਣਾ ਵੀ ਠੀਕ ਹੈ, ਫਿਰ ਮੈਂ ਆਪਣਾ ਬੈਗ ਆਪ ਲੈ ਕੇ ਜਾਣਾ।
ਮੈਮ, ਤੁਸੀਂ ਖੁਦ ਵਕੀਲ ਹੋ ਤੇ ਖੁਦ ਇੱਕ ਡਿਫਰੈਂਟ ਏਬਲ ਪਰਸਨ ਹੋ, ਤਾਂ ਕੀ ਕੀ ਰਾਈਟਸ ਹੁੰਦੇ ਆ ਇੱਕ ਡਿਫਰੈਂਟ ਏਬਲ ਨੂੰ, ਇੱਕ ਸਪੈਸ਼ਲ ਚਾਈਲਡ ਨੂੰ?
ਸਪੈਸ਼ਲ ਚਾਈਲਡ ਲਈ ਤਾਂ ਬਹੁਤ ਸਾਰੇ ਅਧਿਕਾਰ ਹੈ ਮੈਮ। ਸਪੈਸ਼ਲ ਚਾਈਲਡ ਨੂੰ ਅਧਿਕਾਰ ਹੈ 1 ਲੱਖ ਦੀ ਨਿਰਾਮਿਆ ਦਾ। ਫਿਰ ਉਹਦੇ ਬਾਅਦ PWD ਦੇ ਸਪੈਸ਼ਲ ਚਾਈਲਡ ਦੇ ਵਿੱਚ ਸੈਰੇਬਰਲ ਪਾਲਸੀ ਆਉਂਦੀ ਹੈ, ਔਟਿਜ਼ਮ ਆਉਂਦੀ ਹੈ, ਪੰਜ ਤਰ੍ਹਾਂ ਦੀ ਮਲਟੀਪਰਪਸ ਇੱਕ ਆਉਂਦੀ ਹੈ, ਮੈਂਟਲੀ ਰਿਟਾਰਡੇਸ਼ਨ ਆਉਂਦੀ ਹੈ, ਤੇ ਉਹਨਾਂ ਨੂੰ ਪਾਗਲ ਕਹਿਣ ਤੇ ਵੀ FIR launch ਹੋ ਜਾਂਦੀ ਹੈ। ਜੇ ਗੱਲ ਕਰੀਏ ਰਾਈਟਸ ਦੀ ਤਾਂ PWD ਦਾ ਅਲੱਗ ਰਾਈਟ ਬਣਿਆ ਹੋਇਆ, ਤੁਸੀਂ ਦੇਖ ਰਹੇ ਹੋ ਮੇਰੇ ਹੱਥ ਵਿੱਚ ਬੁੱਕ ਹੈ, ਤੇ ਇਹਦੇ ਅਕੋਰਡਿੰਗ ਸੈਕਸ਼ਨਸ ਲੱਗਦੇ ਆ। ਜੇ ਆਪਾਂ ਕਿਸੇ ਨੂੰ ਲੁੱਲਾ ਲੰਗੜਾ ਕਹਿ ਦਿੰਦੇ ਆ ਤੇ ਉਹਦੇ ਤੇ ਵੀ PWD ਦੇ ਰਾਈਟ ਦੇ ਨਾਲ FIR ਦੇ ਵਿੱਚ ਸੈਕਸ਼ਨ ਲੱਗਦਾ। ਬਟ ਕੀ, ਮਾਫ ਕਰਨਾ ਅਗਰ ਮੈਂ ਕੁਝ ਗਲਤ ਕਹਿ ਰਹੀ ਹਾਂ, ਪਰ ਕੀ ਥਾਣੇ ਪੁਲਿਸ ਸਟੇਸ਼ਨ ਵਾਲੇ SHO ਜਾਂ ਜੋ ਵੀ ਹੈ, ਉਹ ਲਾਉਂਦੇ ਆ PWD ਦੇ? ਨਹੀਂ ਲੱਗਦੇ ਪਏ। ਸੈਕਸ਼ਨ 5 ਹੈ, ਜੇ ਕਿਸੇ ਰੇਪ ਵਿਕਟਮ ਨੂੰ ਮਤਲਬ ਰੇਪ ਹੁੰਦਾ ਤਾਂ ਉਹਦੇ ਵਿੱਚ PWD ਹੈ ਤਾਂ ਉਹਦੇ ਵਿੱਚ ਸਪੈਸ਼ਲ PWD ਦਾ ਸੈਕਸ਼ਨ 5 ਲੱਗਦਾ, ਬਟ ਨਹੀਂ ਲੱਗਦਾ। ਰਾਈਟਸ ਦੇ ਅਕੋਰਡਿੰਗ ਹਰ ਇਕੁਅਲ ਰਾਈਟ ਹੈ। ਸੈਕਸ਼ਨ 4 ਕਹਿੰਦਾ ਕਿਸੇ ਦੇ ਵਿੱਚ ਤੁਸੀਂ PWD ਦੇ ਵਿੱਚ ਭੇਦਭਾਵ ਨਹੀਂ ਕਰ ਸਕਦੇ, ਡਿਸਕ੍ਰਿਮੀਨੇਸ਼ਨ ਨਹੀਂ ਅਲਾਓ, ਬਟ ਹੁੰਦਾ PWD ਦੇ ਅਕੋਰਡਿੰਗ ਇਕੁਅਲ ਰਾਈਟਸ ਹੈ। ਜਿਵੇਂ ਤੁਸੀਂ ਜੀ ਰਹੇ ਹੋ ਉਵੇਂ ਹੀ ਆਮ ਇਨਸਾਨ ਦੀ ਤਰ੍ਹਾਂ ਅਸੀਂ ਵੀ ਜੀ ਸਕਦੇ ਹਾਂ। ਯਾਨੀ ਕਿ ਜਿਹੜੇ ਹੱਕ ਤੁਹਾਨੂੰ ਪੈਰਾਂ ਦੇ ਨਾਲ ਤੁਸੀਂ ਸ਼ੋਰੂਮ ਵਿੱਚ ਵਿਜ਼ਿਟ ਕਰ ਰਹੇ ਹੋ, ਜਾ ਰਹੇ ਹੋ ਜਾਂ ਮੋਲ ਵਿੱਚ ਜਾ ਰਹੇ ਹੋ, ਉਸੇ ਤਰ੍ਹਾਂ PWD ਜਿਵੇਂ ਮੈਂ ਵਾਂ ਜਾਂ ਸਪੈਸ਼ਲ ਏਬਲ ਹੈ, ਉਹ ਜਾ ਸਕਦਾ, ਉਹਨੂੰ ਰਾਈਟ ਹੈ। ਉਹਦੇ ਲਈ ਵੀਲ ਚੇਅਰ ਹੋਣੀ ਚਾਹੀਦੀ ਹੈ ਬਕਾਇਦਾ, ਉਹਦੇ ਲਈ ਰੈਂਪਸ ਬਣੇ ਹੋਣੇ ਚਾਹੀਦੇ ਹੈ ਬਕਾਇਦਾ, ਸਲੀਪਿੰਗ ਪਲੇਸ ਤੋਂ ਹਟ ਕੇ ਕੁਝ ਕਿਨਾਰੇ ਹੋਣੀ ਚਾਹੀਦੀ ਹੈ। ਬਟ I think ਇੱਥੇ ਨਹੀਂ ਹੈ।
ਬੈਂਕਿੰਗ ਦੀ ਗੱਲ ਕਰੀਏ ਤਾਂ ਬੈਂਕਿੰਗ ਦੇ ਵਿੱਚੋਂ ਜਿਹੜੀਆਂ PWD ਨੂੰ ਪੈਨਸ਼ਨਸ ਮਿਲਦੀਆਂ, ਉਹ ਪੈਨਸ਼ਨ ਉਹਦੇ ਘਰ ਆਉਣੀਆਂ ਚਾਹੀਦੀਆਂ। ਬਟ ਘਰ ਤਾਂ ਛੱਡੋ, ਇੱਥੇ ਕਈ ਬੈਂਕਸ ਦੇ ਵਿੱਚ ਲਿਫਟ ਹੀ ਨਹੀਂ ਹੈ, ਰੈਂਪਸ ਹੀ ਨਹੀਂ ਹੈ। ਆਪਣੇ ਕਲਗੀਧਰ ਬੈਂਕ ਹੈ, ਬ੍ਰਾਂਚ ਹੈ ਪੰਜਾਬ ਐਂਡ ਸਿੰਧ ਬੈਂਕ, ਉਹਦੇ ਵਿੱਚ ਸਟੇਅਰਸ ਹੈ, ਕਾਫੀ ਸਲੀਪਿੰਗ ਹੈ ਤੇ ਪੈਨਸ਼ਨ ਲੈਣ ਲਈ ਬੰਦੇ ਨੂੰ ਉੱਪਰ ਜਾਣਾ ਪੈਂਦਾ। ਹੁਣ ਜ਼ਾਹਿਰ ਜਿਹੀ ਗੱਲ ਹੈ, ਹਰੇਕ ਕੋਲ PWD ਕੋਲ ਬੈਂਕ ਮੈਨੇਜਰ ਦਾ ਤਾਂ ਨੰਬਰ ਹੋਏਗਾ ਨਹੀਂ ਕਿ ਉਹ ਕਾਲ ਕਰੇ ਤੇ ਕੋਈ ਆਏ। ਤੇ ਹਾਕਾਂ ਮਾਰ ਮਾਰ ਤੁਸੀਂ ਰਹਿ ਜਾਂਦੇ ਹੋ, ਕੋਈ ਵੀ ਨਹੀਂ ਆਉਂਦਾ ਨੀਚੇ। ਹੁਣ ਕਿਹੜਾ ਪਬਲਿਕ ਦਾ ਬੰਦਾ ਜਿਹੜਾ ਉੱਪਰ ਜਾ ਕੇ ਪਹਿਲੇ ਕਹੂਗਾ ਵੀ ਨੀਚੇ ਕੋਈ ਬੁਲਾ ਰਿਹਾ? ਔਰ ਕੀ ਗਰੰਟੀ ਹੈ ਕਿ ਉੱਥੇ ਦਾ ਸਟਾਫ, ਮਤਲਬ ਕੋਈ ਵੀ ਬੈਂਕ ਹੈ, ਮੈਂ ਉਹਨਾਂ ਨੂੰ ਖਾਲੀ ਪੰਜਾਬ ਐਂਡ ਸਿੰਧ ਬੈਂਕ ਕਲਗੀਧਰ ਨੂੰ ਨਹੀਂ ਲੈ ਰਹੀ ਬ੍ਰਾਂਚ, ਮਤਲਬ ਉਹਨਾਂ ਦਾ ਸਟਾਫ ਵੀ ਅੱਛਾ ਹੀ ਹੋਣਾ, ਮੈਂ ਕਦੀ ਵਿਜ਼ਿਟ ਨਹੀਂ ਇੰਨਾ ਕੀਤਾ, ਮਤਲਬ ਇੱਕ ਐਗਜ਼ਾਮਪਲ ਦੇ ਰਹੀ ਹਾਂ। ਤੇ ਉਹਨਾਂ ਦੀ ਸਟੇਅਰਸ ਵੀ ਬੜੀ ਸਲੀਪਿੰਗਸ ਹੈ, ਤੇ ਕੀ ਗਰੰਟੀ ਹੈ ਕਿ ਬੈਂਕ ਵਾਲੇ ਆਣਗੇ ਹੀ ਨੀਚੇ? ਉਹ ਵੀ ਤਾਂ ਬਿਜ਼ੀ ਹੁੰਦੇ ਆ। ਪਹਿਲੇ ਉੱਥੇ ਦੀ ਪਬਲਿਕ ਹੀ ਨਹੀਂ ਉਹਨਾਂ ਕੋਲੋਂ ਹੁੰਦੀ ਪੂਰੀ ਡੀਲ। ਹੁਣ ਜ਼ਾਹਿਰ ਜਿਹੀ ਗੱਲ ਹੈ, ਜਿਹੜਾ ਵਿੰਡੋ ਤੇ ਖੜਾ ਪਹਿਲੇ ਉਹਦੀ ਸੁਣਾਂਗੇ ਤਾਂ ਹੀ ਥੱਲੇ ਆਣਗੇ। ਤੇ ਕਿੰਨੀ ਦੇਰ ਤੱਕ PWD ਧੁੱਪੇ ਖੜਾ ਰਹੇਗਾ? ਜ਼ਰੂਰੀ ਤਾਂ ਨਹੀਂ ਸਾਰਿਆਂ ਕੋਲ ਸਕੂਟਰ ਹੋਏਗਾ ਮੈਮ। ਜੇ ਕੋਈ ਰਿਕਸ਼ਾ ਜਾਂ ਆਟੋ ਤੇ ਗਿਆ ਪੈਨਸ਼ਨ ਲੈਣ ਲਈ ਤਾਂ ਕਿੰਨੀ ਦੇਰ ਖੜਾਗਾ? ਜੇ ਅਸੀਂ ਗਾਰਡਨਸ ਦੀ ਗੱਲ ਕਰੀਏ ਤਾਂ ਮੈਡਮ, ਗਾਰਡਨਸ ਵਿੱਚ ਬੰਦਾ ਕਾਹਦੇ ਲਈ ਜਾਂਦਾ? ਆਪਣਾ ਡਿਪਰੈਸ਼ਨ ਘਟਾਉਣ, ਐਕਸਰਸਾਈਜ਼ ਕਰਨ, ਘੁੰਮਣ। ਹੁਣ ਗਾਰਡਨਸ ਦੇ ਵਿੱਚ ਝੂਲੇ ਸਭ ਦੇ ਲਈ ਹੈ। ਕਿਆ ਹਰ ਗਾਰਡਨ ਦੇ ਵਿੱਚ PWD ਦਾ ਝੂਲਾ ਹੈਗਾ? ਕਿਉਂ ਨਹੀਂ ਹੈਗਾ? ਰਾਈਟ ਤਾਂ ਹੈਗਾ। PWD ਦਾ ਝੂਲਾ ਸਿਰਫ ਇੰਡੀਆ 'ਚ ਦੂਸਰਾ ਆਪਣੇ ਲੁਧਿਆਣੇ ਵਿੱਚ ਲੱਗਾ, ਪੰਜਾਬ ਦਾ ਪਹਿਲਾ ਸ਼ਹੀਦੀ ਪਾਰਕ ਵਿੱਚ, ਜਿਹਦੀ ਓਪਨਿੰਗ ਸ੍ਰੀ ਵਿਜਿੰਦਰ ਸ਼ਰਮਾ ਜੀ, DC, deputy commissioner ਸਾਹਿਬ ਨੇ ਕੀਤੀ ਸੀ। ਬਟ ਕੀ ਉਹ ਸੇਫ ਹੈਗਾ? ਨਹੀਂ ਹੈਗਾ। ਪਿੱਛੇ ਦਿਨਾਂ 'ਚ ਮੈਡਮ ਬਹੁਤ ਸਾਰੀਆਂ ਕੰਪਲੇਂਟਸ ਵੀ ਕੀਤੀਆਂ ਉਸ ਝੂਲੇ ਨੂੰ ਲੈ ਕੇ। ਉਹ ਪਬਲਿਕ ਪ੍ਰਾਪਰਟੀ ਹੈ ਮੈਮ, ਫਿਰ ਉਹਦੀ ਸੁਰੱਖਿਆ ਕਿਉਂ ਨਹੀਂ ਪਬਲਿਕ ਸਰਵੈਂਟਸ ਕਰ ਰਹੇ? ਕੌਣ ਕਰੇਗਾ? PWD ਦਾ ਝੂਲਾ ਇੱਕ ਲੱਗਾ, ਉਹਦੀ ਵੀ ਸੁਰੱਖਿਆ ਨਹੀਂ ਹੈ, ਕੌਣ ਕਰੇਗਾ? ਜੇ ਆਪਾਂ ਅੱਗੇ ਆਈਏ, ਗੱਲ ਕਰੀਏ ਰੇਲਵੇ ਸਟੇਸ਼ਨਸ ਦੀ, ਰੈਂਪਸ ਹੈਗੇ ਆਪਣੇ ਲੁਧਿਆਣੇ ਦੇ ਰੇਲਵੇ ਸਟੇਸ਼ਨ? ਨਹੀਂ ਹੈਗੇ। ਮੈਮ ਵੀ ਕਹਿ ਰਹੇ ਨਹੀਂ ਹੈਗੇ, ਨਹੀਂ ਹੈਗੇ। ਫਸਟ ਮਤਲਬ ਖਾਲੀ ਉੱਥੇ ਲੱਗੀ ਹੋਈ ਹੈ ਐਕਸੀਲੇਟਰ, ਕਿ ਬੰਦੇ ਨੇ ਖਾਲੀ ਫਸਟ ਫਲੋਰ ਤੇ ਹੀ ਜਾਣਾ ਹੈ, ਫਸਟ ਪਲੇਟਫਾਰਮ ਤੇ ਹੀ ਜਾਣਾ ਹੈ। ਜੇ ਕੋਈ ਰਾਤੀ 1:30 ਵਜੇ ਆ ਰਿਹਾ, ਵੀਲਚੇਅਰ ਕਿਵੇਂ ਅਵੇਲੇਬਲ ਹੋਏਗੀ ਮੈਮ? ਰੇਲਵੇ ਸਟੇਸ਼ਨ ਦੇ ਨੰਬਰ ਹੈਗੇ ਆ ਹਰ ਪਲੇਟਫਾਰਮ ਤੇ? ਕੀ ਕੁਲੀ ਅਪਾਇੰਟ ਕੀਤਾ ਹੋਇਆ? ਕੁਲੀ ਦਾ ਨੰਬਰ ਦਿੱਤਾ ਹੋਇਆ? PWD ਕਿੱਥੇ ਖੜੇਗਾ? ਜੇ 1 ਵਜੇ ਪਹੁੰਚਿਆ, ਉਹ 6-7 ਵਜੇ ਤੱਕ ਇੰਤਜ਼ਾਰ ਕਰੇਗਾ ਜਾਂ ਫਿਰ ਉਹਦੇ ਪੇਰੈਂਟਸ ਜਾਣਗੇ ਪਹਿਲੇ ਇੱਕ ਨੰਬਰ ਪਲੇਟਫਾਰਮ ਤੇ ਕੁਰਸੀ ਲੈ ਕੇ ਆਉਣ ਲਈ ਆਧਾਰ ਕਾਰਡ ਦੇ ਕੇ?
ਲਿਫਟਾਂ ਕਿਉਂ ਨਹੀਂ ਹੈਗੀਆਂ ਮੈਮ? ਰੈਂਪਸ ਕਿਉਂ ਨਹੀਂ ਹੈਗੇ? ਬਾਹਰਲੀ ਕੰਟਰੀਜ਼ ਤਾਂ ਹੈਗੇ ਆ, ਤੇ ਫਿਰ ਰਾਈਟਸ ਕਿਉਂ ਬਣੇ ਆ ਮੈਮ?
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਰਾਈਟਸ ਬਣਾ ਤੇ ਆ, ਬਸ ਉਹ ਬੁੱਕ ਤੱਕ ਹੀ ਸੀਮਤ ਰਹਿ ਗਿਆ, ਲਾਗੂ ਨਹੀਂ ਕੀਤੇ ਗਏ।
ਇੰਪਲੀਮੈਂਟ ਹੋ ਗਏ ਆ ਮੈਮ। ਜੇ ਆਪਾਂ ਅੱਗੇ ਆਈਏ, ਗੱਲ ਕਰੀਏ ਥੋੜੀ ਜਿਹੀ ਹੋਰ ਅੱਗੇ ਆ ਜਾਈਏ ਬੱਸ ਸਟੈਂਡ ਦੀ, ਕਿ ਬੱਸਾਂ ਦੇ ਵਿੱਚ ਉਵੇਂ ਦਾ ਰਸਤਾ ਹੈਗਾ? ਆਪਾਂ ਬੱਸ ਦੇ ਵਿੱਚ ਰੈਂਪ ਬਣਿਆ ਹੋਇਆ, ਆਪਣੀ ਅੰਦਰ ਚਲੇ ਜਾਈਏ? ਆਧਾਰ ਕਾਰਡ ਤੇ ਤਾਂ ਫ੍ਰੀ ਹੋ ਗਿਆ ਕਿਰਾਇਆ, ਲੇਡੀ ਨੂੰ ਫ੍ਰੀ ਹੈ, PWD ਨੂੰ ਤਾਂ ਪਹਿਲੇ ਹੀ ਹਾਫ ਸੀਗਾ, ਹਾਫ ਕਿਰਾਇਆ ਹੈ PWD ਲਈ ਪੰਜਾਬ ਦੇ ਬੱਸ ਦੇ ਵਿੱਚ। ਪਰ ਰੋਡਵੇਜਿਸ ਦੀ ਬੱਸਾਂ ਦੇ ਵਿੱਚ ਕੀ ਦਿਵਿਆਂਗ ਧੱਕੇ ਖਾਂਦਾ ਉੱਪਰ ਚੜ੍ਹ ਸਕਦਾ? ਔਰ ਕੀ ਉਹਨੂੰ ਸੀਟ ਮਿਲਦੀ ਹੈ? ਦਿਵਿਆਂਗ ਲਈ ਦੋ ਸੀਟਾਂ ਬਣੀਆਂ ਹੋਈਆਂ, ਪਰ ਮਿਲਦੀ ਹੈ? ਮੈਂ ਤੁਹਾਨੂੰ ਮੈਡਮ ਆਪਣੀ ਗੱਲ ਦੱਸਾਂ, ਮੈਂ ਚੰਡੀਗੜ੍ਹ ਗਈ ਸੀ ਔਰ ਆਂਦੇ ਹੋਏ ਬੱਸ ਕੋਈ ਹੋਰ ਨਹੀਂ ਸੀ, ਮੈਨੂੰ ਮਜਬੂਰੀ ਲੈਣੀ ਪਈ ਸਰਕਾਰੀ ਬੱਸ। ਔਰ ਤੁਸੀਂ ਬਲੀਵ ਨਹੀਂ ਕਰੋਗੇ, ਮੈਂ ਖਿੜਕੀ ਦੇ ਜਿਹੜੀ ਜਿੱਥੋਂ ਆਪਾਂ ਉਤਰਦੇ ਹਾਂ, ਖਿੜਕੀ ਵੀ ਨਹੀਂ, ਦਰਵਾਜ਼ੇ ਦੇ ਉਹਦੀ ਸਟੇਅਰਸ ਤੇ ਬੈਠ ਕੇ ਆਈ ਅੱਧੇ ਰਾਸਤੇ ਤੱਕ, ਕਿਉਂਕਿ ਮੈਂ ਕਿਸੇ ਨੂੰ ਦੱਸਿਆ ਨਹੀਂ ਮੈਂ ਵਕੀਲ ਹਾਂ। ਮੈਂ ਆਮ ਵਿਅਕਤੀ ਦੀ ਤਰ੍ਹਾਂ ਉੱਥੇ ਸਫ਼ਰ ਕਰ ਕਰ ਰਹੀ ਸੀ ਬੱਸ ਤੇ। ਕਿੱਥੇ ਹੈ ਆਪਣੇ ਰਾਈਟ? ਸ਼ਰਮ ਆ ਰਹੀ ਹੈ, ਮਤਲਬ ਵਕਾਲਤ ਕੀਤੀ ਹੈ, ਵਕੀਲ ਆ, ਮੈਂ ਕਹਿ ਰਹੀ ਹਾਂ, ਕਿਸੇ ਤੇ ਕਿੰਤੂ ਪਰੰਤੂ ਨਹੀਂ ਕਹਿ ਰਹੀ। ਮੈਨੂੰ ਤਾਂ ਐਂ ਲੱਗਦਾ ਮੈਡਮ, ਜਿਸ ਘਰ ਦੇ ਵਿੱਚ PWD ਜਨਮ ਲੈ ਲੈਂਦਾ ਨਾ, ਉਹਦਾ ਪੂਰਾ ਪਰਿਵਾਰ ਹੀ PWD ਹੋ ਜਾਂਦਾ ਉਹਦੇ ਨਾਲ ਜੂਝਦੇ ਜੂਝਦੇ। ਕਿਉਂਕਿ ਜੇ ਮੇਰੀ ਉਮਰ ਮੈਡਮ 40 ਪਲੱਸ ਹੈ, ਜ਼ਾਹਿਰ ਜੀ ਗੱਲ ਹੈ, ਮੇਰੀ ਪਾਪਾ ਦੀ ਉਮਰ 60 ਪਲੱਸ ਹੋ ਗਈ, ਪਰ ਕੀ ਹੁਣ ਵੀ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਤਸੱਲੀ ਹੈ ਮੇਰੀ ਕੁੜੀ ਕਾਮਯਾਬ ਹੈ ਇਸ ਮੁਕਾਮ ਤੇ ਪਹੁੰਚਾ ਕੇ ਵੀ? ਨਹੀਂ। ਕੁਝ ਗੱਲਾਂ ਤਾਂ ਆਪਾਂ ਪੇਰੈਂਟਸ ਨੂੰ ਦੱਸਦੇ ਹੀ ਨਹੀਂ, ਉਹ ਹਜੇ ਵੀ ਸਟਰਗਲ ਦੇਖ ਰਹੇ ਆ ਸਾਡਾ। ਔਰ ਕੀ ਇਹ ਜਿਹੜੇ ਅਧਿਕਾਰ ਬਣਾਏ ਹੈ PWD ਦੇ, ਇੰਪਲੀਮੈਂਟ ਹੋਏ ਹੈ ਜਿਹੜੇ, ਉਹ ਪ੍ਰੈਕਟੀਕਲ ਨਜ਼ਰ ਆਣਗੇ? ਕਿੱਥੇ ਹੈ ਮੈਮ?
ਹਲੇ ਤੱਕ ਤਾਂ ਉਹ ਦਿਖ ਵੀ ਨਹੀਂ ਰਹੇ, ਜਿੱਦਾਂ ਤੁਸੀਂ ਦੱਸਿਆ ਕਿ ਇਹ ਰਾਈਟਸ ਨੇਗੇ, ਇਹ ਸਿਰਫ ਇੱਕ ਬੁੱਕ ਤੱਕ ਹੀ ਸੀਮਿਤ ਰਹਿ ਗਏ, ਹਲੇ ਤੱਕ ਲਾਗੂ ਤੱਕ ਨਹੀਂ ਹੋਏਗੇ।
ਸਰ, ਮੈਡਮ ਕਹਿੰਦੇ ਬੜੀ ਸ਼ਰਮ ਆ ਰਹੀ ਹੈ। ਜਿਵੇਂ ਹਵਾ, ਪਾਣੀ ਤੇ ਸਾਡਾ ਅਧਿਕਾਰ ਹੈ, ਰਾਈਟ ਹੈ ਸਾਡਾ, ਇਕੁਐਲਿਟੀ ਤੇ ਰਾਈਟ ਹੈ, ਉਵੇਂ ਹੀ ਇਹ Right of Person with Disability Act ਹੈ, 2016 ਦੇ ਵਿੱਚ ਇਹ ਲਾਗੂ ਹੋਇਆ। These are our rights. ਤੇ ਸਾਨੂੰ ਅਧਿਕਾਰ, ਜਿਵੇਂ ਪਾਣੀ ਤੇ ਪੁਰਾਣੇ ਜ਼ਮਾਨੇ 'ਚ ਪਾਣੀ ਲਈ ਲੜਾਈ ਹੁੰਦੀ ਸੀ, ਉਵੇਂ ਹੀ ਸਾਨੂੰ ਲੜਨਾ ਪੈ ਰਿਹਾ ਮੈਡਮ ਆਪਣੇ ਅਧਿਕਾਰਾਂ ਲਈ।
ਨਹੀਂ ਜੀ।
ਆਵਾਜ਼ ਕੌਣ ਉਠਾਏਗਾ?
ਪਾਣੀ ਵਾਸਤੇ ਲੜਾਈ ਨਹੀਂ ਹੁੰਦੀ ਅੱਜ, ਮੁੰਡੇ ਕਹਿੰਦੇ ਆ।
ਜੇ ਅਸੀਂ ਪ੍ਰੋਟੈਸਟ ਕਰਦੇ ਹਾਂ ਤੇ ਕੀ ਸਾਨੂੰ ਪੱਖਾ ਨਸੀਬ ਹੁੰਦਾ? ਕੋਈ ਸਰਕਾਰੀ ਮਹਿਕਮੇ ਵਾਲਾ ਕਹੇਗਾ ਵੀ ਚੱਲ ਪੱਖਾ ਲਗਾ ਦਈਏ, ਗਰਮੀ 'ਚ ਬੈਠੇ ਹਾਂ? ਨਹੀਂ, ਉਹ ਕਹੇਗਾ ਗਰਮੀ ਲੱਗ ਰਹੀ ਹੈ, ਜਲਦੀ ਜਲਦੀ ਭੱਜੇ।
ਮੈਮ, ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ, ਤੁਸੀਂ ਐਡਵੋਕੇਟ ਹੋ, ਇੰਨੇ ਜ਼ਿਆਦਾ ਤੁਹਾਨੂੰ ਅਵਾਰਡ ਮਿਲੇ ਨੇ, ਖੁਸ਼ ਹੈਗੇ ਹੋ ਆਪਣੀ ਕਾਮਯਾਬੀ ਤੋਂ?
ਅਵਾਰਡਸ ਤਾਂ ਮੈਡਮ ਬਹੁਤ ਮਿਲੇ ਹੈ, District award, Government College for Women the old award, NGOs gives many awards, but Ki awards ਇੱਕ ਖੁਸ਼ੀ ਹੈ, ਐਪਰੀਸ਼ੀਏਸ਼ਨ ਹੈ। I feel proud ਕਿ ਇੰਨੇ ਸਾਰੇ ਅਵਾਰਡਸ ਹੈ। ਤੁਹਾਨੂੰ ਮੈਂ ਹੁਣੇ ਦਿਖਾਊਂਗੀ ਵੀ, ਪਰ ਮੈਂ ਸੱਚ ਲਗਾਏ ਵੀ ਬਹੁਤ ਮਾਣ ਨਾਲ ਹੈ, ਸਨਮਾਨ ਨਾਲ ਹੈ। ਪਰ ਕਿਸੇ ਟਾਈਮ ਮੈਂ ਸੋਚਦੀ ਹਾਂ ਕਿ ਇਹ ਅਵਾਰਡਸ ਮੇਰੇ ਹੱਕਾਂ ਦੀ ਲੜਾਈ ਦੇ ਵਿੱਚ ਮੇਰੀ ਮਦਦ ਕਰ ਰਹੇ ਹੈ। ਕਈ ਵਾਰੀ ਮਨ ਦੇ ਵਿੱਚ ਸੁੱਤੇ ਸੁੱਤੇ ਆ ਜਾਂਦਾ ਹੈ।
ਮੈਮ, ਇੰਨੀ ਮਿਹਨਤ ਕਰਦੇ ਹੋ, ਤੁਹਾਨੂੰ ਸਹੂਲਤ ਮਿਲ ਰਹੀ ਹੈ ਗਵਰਨਮੈਂਟ ਵੱਲੋਂ ਕੋਈ ਸਪੈਸ਼ਲ?
ਮੈਡਮ, ਹਜੇ ਤੱਕ ਤਾਂ ਮੈਨੂੰ ਕੋਰਟ ਦੇ ਵਿੱਚ ਚੈਂਬਰ ਹੀ ਨਹੀਂ ਮਿਲਿਆ, ਜਦਕਿ ਸੁਪਰੀਮ ਕੋਰਟ ਦਾ ਰੂਲ ਹੈ, ਰਾਈਟ, ਵੀ ਤੁਹਾਨੂੰ ਪਰਸਨ PWD ਦਾ ਇੱਕ ਰਜਵੀਂ ਕੈਟਾਗਰੀ ਹੈ ਕਿ ਚੈਂਬਰ ਦਿੱਤੇ ਜਾਣ। ਬਟ ਮੈਂ ਐਪਲੀਕੇਸ਼ਨਸ ਮੂਵ ਕੀਤੀਆਂ 4 ਸਾਲ ਪਹਿਲਾਂ, ਉਹਦੇ ਬਾਅਦ ਮੈਂ ਸ਼ਾਂਤ ਹੋ ਕੇ ਬਹਿ ਗਈ। ਮੈਨੂੰ ਹਜੇ ਤੱਕ ਚੈਂਬਰ ਨਹੀਂ ਮਿਲਿਆ ਮੈਡਮ। ਪੰਜਵੀਂ ਫਲੋਰ ਦੇ ਵਿੱਚ ਲਾਸਟ ਵਿੱਚ ਮੇਰਾ ਆਫਿਸ ਹੈ। ਉੱਥੇ ਵੀ ਕਈ ਵਾਰੀ ਪ੍ਰੋਬਲਮਸ ਆਉਂਦੀਆਂ ਚੱਲ ਕੇ ਜਾਣਾ, ਤਾਂ ਮੈਨੂੰ ਹੁਣ ਜਾਣਾ ਹੀ ਪੈਣਾ। ਮੈਂ ਜਾਂ ਤਾਂ ਐਡਵੋਕੇਸੀ ਛੱਡਦਾ, ਜੇ ਮੇਰੇ ਕੋਲ ਨਹੀਂ ਜਾਇਆ ਜਾਂਦਾ, ਮੈਂ ਕਹਿ ਦਾਂ ਵੀ ਮੈਂ ਵਕਾਲਤ ਨਹੀਂ ਕਰਨੀ। ਉੱਥੇ ਵੀ ਮੈਂ ਬਹੁਤ ਲੰਬਾ ਸਫ਼ਰ ਤੈਅ ਕਰਕੇ ਜਾਂਦੀ ਹਾਂ, ਉੱਥੇ ਵੀ ਪ੍ਰੋਬਲਮਸ ਆ ਰਹੀਆਂ। ਉੱਥੇ ਜੈਂਟਸ ਟੋਇਲਟ ਹੈ ਸਾਹਮਣੇ ਤੇ ਉਹਦੇ ਵਿੱਚ ਇੱਕ ਸਾਈਡ ਤੇ ਵਾਸ਼ਰੂਮ ਹੈ, ਤੇ ਕਈ ਵਾਰੀ ਦੇਖਦੀ ਹਾਂ ਮੈਂ ਵੀ ਜੈਂਟਸ ਨਾ ਹੋਣ ਤੇ ਮੈਂ ਉੱਥੇ ਵਾਸ਼ਰੂਮ ਜਾਂਦੀ ਹਾਂ। ਪ੍ਰੋਬਲਮਸ ਤਾਂ ਆ ਹੀ ਰਹੀਆਂ ਮੈਮ।
ਮਤਲਬ ਅਵਾਰਡ ਵੀ ਮਿਲਿਆ, ਇੱਕ ਪਾਸੇ ਜੇ ਐਪਰੀਸ਼ੀਏਟ ਹੁੰਦੇ ਤਾਂ ਦੂਜੇ ਪਾਸੇ ਦੁੱਖ ਵੀ ਹੁੰਦਾ ਕਿ ਇੱਕ ਅਵਾਰਡ ਹੀ ਮਿਲਿਆ, ਪਰ ਜੋ ਦਿਲੋਂ ਖੁਸ਼ੀ ਮਿਲਣੀ ਚਾਹੀਦੀ ਉਹ ਹਲੇ ਤੱਕ ਨਹੀਂ ਮਿਲੀ।
ਨਹੀਂ ਮੈਮ, ਅਵਾਰਡਸ ਦੀ ਦੁੱਖ ਨਹੀਂ ਹੁੰਦਾ, ਅਵਾਰਡਸ ਐਪਰੀਸ਼ੀਏਸ਼ਨ ਹੈ। ਉਹ ਚਲੋ ਮਾਲਕ ਜਦੋਂ ਦੇਣ ਤੇ ਆਂਦਾ, ਬੰਦ ਕਮਰੇ 'ਚ ਵੀ ਬਖਸ਼ੀਸ਼ਾਂ ਦਿੰਦਾ। ਮੈਂ ਉਸ ਪਰਮਾਤਮਾ ਦੀ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਉਹ ਜੋ ਦੇ ਰਿਹਾ ਬਹੁਤ ਸੋਹਣਾ, ਬਹੁਤ ਵਧੀਆ ਦੇ ਰਿਹਾ। ਜੇ ਇਹ ਵੀ ਨਾ ਦਿੰਦਾ ਤੇ ਮੈਂ ਕੀ ਕਰ ਲੈਂਦੀ? ਕਈਆਂ ਕੋਲ ਮੈਡਮ ਤਮੰਨਾ ਹੁੰਦੀ ਹੈ, ਕਾਰ, ਸਾਈਕਲ ਹੈ ਤੇ ਸਕੂਟਰ ਹੋਏ, ਸਕੂਟਰ ਹੈ ਤਾਂ ਕਾਰ ਹੋਏ। ਕਈਆਂ ਕੋਲ ਤਾਂ ਮੈਡਮ ਪੈਰ ਹੀ ਨਹੀਂ ਹੈਗੇ ਚਲਾਉਣ ਲਈ, ਫਿਰ ਵੀ ਮਾਲਕ ਨੇ ਮੈਨੂੰ ਸੀਟ ਦਿੱਤੀ ਹੈ। ਦੁੱਖ ਇਸ ਚੀਜ਼ ਦਾ ਹੁੰਦਾ ਹੈ ਕਿ ਕੋਈ ਗੁਹਾਰ ਸੁਣਨ ਵਾਲਾ ਹੀ ਨਹੀਂ। ਗੁਹਾਰ ਲਾਈਏ ਕਿੰਦੇ ਅੱਗੇ, ਕਿੰਦੇ ਅੱਗੇ ਲਾਈਏ? ਗੁਹਾਰ ਤਾਂ ਬਾਅਦ ਚੋਂ ਸੁਣੀ ਜਾਏਗੀ, ਇਹੀ ਨਹੀਂ ਪਤਾ ਲਾਣੀ ਕਿੰਦੇ ਅੱਗੇ ਹੈ ਤੇ ਸੁਣੂਗਾ ਕੌਣ? ਮੈਂ ਉਸ ਵਾਹਿਗੁਰੂ ਦੀ ਸ਼ੁਕਰਗੁਜ਼ਾਰ ਹਾਂ ਕਿ ਇੱਕ ਵਾਹਿਗੁਰੂ ਜੀ ਵਰਗੇ ਵੀਰ ਜੀ ਮੇਰੀ ਜ਼ਿੰਦਗੀ 'ਚ ਹੈ, ਜਿਨ੍ਹਾਂ ਨੇ ਗੁਰਬਾਣੀ ਦੇ ਇਲਾਵਾ ਕਦੀ ਕਿਸੇ ਦੇ ਪ੍ਰਤੀ ਉਂਗਲ ਨਹੀਂ ਕੀਤੀ। ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਆਪਣੇ ਆਪ ਦੇ ਵਿਚਾਰਾਂ ਨੂੰ ਬਦਲੋ, ਵਿਚਾਰਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਨਾ ਜਾਓ। ਤਾਂ ਮੈਂ ਉਸ ਮਾਲਕ ਦੀ ਸ਼ੁਕਰਗੁਜ਼ਾਰ ਹਾਂ ਕਿ ਮੈਂ ਉਹ ਜਦੋਂ ਉਹਨਾਂ ਦੇ ਸ਼ਬਦਾਂ ਨੂੰ ਸੁਣਦੀ ਹਾਂ ਤਾਂ ਮੈਨੂੰ ਐਵੇਂ ਲੱਗਦਾ ਕਿ ਕੁਝ ਵੀ ਨਹੀਂ, ਸਭ ਠੀਕ ਹੈ, ਨਾਰਮਲ ਹੈ, ਨਾਰਮਲ ਜ਼ਿੰਦਗੀ ਜੀ ਰਹੀ ਹਾਂ ਮੈਂ। ਮੈਨੂੰ ਲੱਗਦਾ ਹੀ ਨਹੀਂ ਕਿ ਮੇਰੇ ਅੰਦਰ ਕੋਈ ਪ੍ਰੋਬਲਮ ਹੈ।
ਮੈਮ, ਇੱਕ ਅੱਜ ਕੱਲ੍ਹ ਨਾ ਲੋਕ ਹਿੰਮਤ ਬੜੀ ਛੇਤੀ ਹਾਰ ਜਾਂਦੇ ਨੇ, ਤੁਸੀਂ ਇੰਨੀ ਹਿੰਮਤ ਕੀਤੀ ਆ, ਜਿਸ ਮੁਕਾਮ ਤੇ ਪਹੁੰਚੇ ਹੋ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਦੇਣਾ ਚਾਹਾਂਗੀ ਕਿ ਆਪਣੇ ਅੰਦਰ ਸਭ ਕੁਝ ਹੈ, ਰੋਸ਼ਨੀ ਅੰਦਰ ਹੀ ਹੈਗੀ ਹੈ, ਰੋਸ਼ਨੀ ਨੂੰ ਬਾਹਰ ਲੱਭਣ ਦੀ ਲੋੜ ਨਹੀਂ ਹੈ। ਜੇ ਕੁਝ ਨਹੀਂ ਵੀ ਆਂਦਾ ਤਾਂ ਵੀ ਧੁਰ ਦੀ ਬਾਣੀ ਦੇ ਨਾਲ ਗ੍ਰੰਥ ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ ਸੀ, ਤੇ ਜਦੋਂ ਧੁਰੋਂ ਰੋਸ਼ਨੀ ਹੋਣੀ ਹੈ, ਧੁਰ ਦੀ ਬਾਣੀ ਨੇ ਪ੍ਰਕਾਸ਼ ਕਰਨਾ ਹੈ, ਤੇ ਮੈਨੂੰ ਨਹੀਂ ਲੱਗਦਾ ਤੁਹਾਨੂੰ ਬੰਦਿਆਂ ਦੀ ਲੋੜ ਪੈਣੀ ਹੈ ਆਪਣੀ ਲੜਾਈ ਲੜਨ ਲਈ। ਜੇ ਮਾਲਕ ਤੇ ਵਿਸ਼ਵਾਸ ਹੈ, ਫਿਰ ਅਟੂਟ ਵਿਸ਼ਵਾਸ ਕਰੋ, ਫਿਰ ਕਿਉਂ ਪਰੰਤੂ ਕਿੰਤੂ ਮਨ ਦੇ ਵਿੱਚ ਆਂਦਾ ਤਾਂ ਵੈ, ਪਰ ਉਹਦੇ ਤੇ ਜਿੱਤ ਪਾਓ। ਹਨੇਰੇ ਬਹੁਤ ਹੈ, ਹਨੇਰੇ ਬਹੁਤ ਹੈ, ਬਾਹਰ ਬੱਦਲ ਗਰਜਦੇ ਪਏ ਹੈ, ਬਾਹਰ ਬੱਦਲ ਗਰਜਦੇ ਪਏ ਹੈ, ਅੰਦਰ ਅੰਦਰ ਦਿਲ ਰੋਂਦਾ ਪਿਆ। ਅੰਦਰ ਦੀ ਬਾਰਿਸ਼ ਨੂੰ ਤਾਂ ਬਰਦਾਸ਼ਤ ਤੇ ਕੰਟਰੋਲ ਕੀਤਾ ਜਾ ਸਕਦਾ, ਬਾਹਰ ਦੀ ਬਾਰਿਸ਼ ਨਾਲ ਤਾਂ ਤੈਨੂੰ ਹੀ ਲੜਨਾ ਪੈਣਾ ਦੀਪਤੀ, ਤੇ ਫਿਰ ਡਰ ਕਾਹਦਾ? ਤੇ ਤੁਹਾਨੂੰ ਵੀ ਇਹੀ ਮੈਸੇਜ ਦਾਂਗੀ ਕਿ ਡਰੋ ਨਾ, ਜਿੰਨੀਆਂ ਸਾਵਾਂ ਮੈਂ ਲੜੋ। ਕਿਸੇ ਦੇ ਮਾਰਨ ਤੇ ਗੋਲੀ ਜਾਂ ਕਿਸੇ ਦੇ ਮਾਰਨ ਤੇ ਮੌਤ ਨਹੀਂ ਆਣੀ, ਉਦੋਂ ਹੀ ਆਣੀ ਹੈ ਜਦੋਂ ਰੱਬ ਦਾ ਹੁਕਮ ਹੋਣਾ। ਤੇ ਫਿਰ ਕਿਸੇ ਦੀਆਂ ਗੱਲਾਂ ਨੂੰ ਸੁਣ ਕੇ ਉਹੀ ਸੁਣੋ ਜੋ ਤੁਹਾਡੇ ਕੰਨ ਨੂੰ ਚੰਗੀਆਂ ਲੱਗਦੀਆਂ, ਜਿਹਦੇ ਨਾਲ ਟੈਨਸ਼ਨ ਹੁੰਦੀ ਹੈ ਉਹਨੂੰ ਸੁਣੋ ਹੀ ਨਾ।